ਥੋੜ੍ਹੀ ਦੇਰ ਪਏ ਮੀਂਹ ਨੇ ਵਿਕਾਸ ਕਾਰਜਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਇਹ ਤਸਵੀਰਾਂ ਖਰੜ ਦੇ ਛੱਜੂ ਮਾਜਰੇ ਦੀਆਂ ਨੇ। ਇੱਥੇ ਹੜ੍ਹ ਨਹੀਂ ਆਇਆ, ਬਲਕਿ ਇਹ ਪਾਣੀ ਤਾਂ ਮੀਂਹ ਦਾ ਹੈ। ਇੱਥੇ ਪਾਣੀ ਦੀ ਨਿਕਾਸੀ ਦੀ ਵੱਡੀ ਸਮੱਸਿਆ ਹੈ। ਥੋੜ੍ਹੀ ਦੇਰ ਵੀ ਤੇਜ਼ ਮੀਂਹ ਪੈ ਜਾਵੇ ਤਾਂ ਨਿੱਜਰ ਰੋਡ ਉੱਤੇ ਬਣੀ ਸੁਸਾਇਟੀਆਂ ਲੇਕ ਦਾ ਰੂਪ ਧਾਰ ਜਾਂਦੀਆਂ ਨੇ। ਇੱਥੇ ਦੇ ਲੋਕ ਕਾਫੀ ਪਰੇਸ਼ਾਨ ਹਨ।
ਪ੍ਰਧਾਨ ਸਾਹਿਬ, ਈਓ ਸਾਹਿਬ, ਆ ਮੇਰੀ ਬੇਨਤੀ ਹੈ, ਮੈਂ ਓਮ ਐਨਕਲੇਵ 'ਚ ਖੜਿਆ ਹਾਂ, ਅੱਗੇ ਨੂੰ ਆ ਜਾਓ। ਆ ਇੱਥੇ ਨਾ ਸਾਨੂੰ ਥੈਲੇ ਚਾਹੀਦੇ ਆ ਜੀ। ਆ ਸਾਰਾ ਜਿੰਨਾ ਮੋਹਾਲੀ ਵੱਲ ਤੋਂ ਪਾਣੀ ਆਉਂਦਾ ਹੈ, ਆ ਸਾਰਾ ਇੱਥੇ ਟੋਭਾ ਬਣਦਾ, ਉਹ ਦੀਵਾਰ ਟੁੱਟ ਗਈ ਹੈ ਜੀ। ਉਹ ਦੀਵਾਰ ਨੂੰ ਬਾਅਦ ਹੈਗਾ ਜ਼ਿਆਦਾ ਵੱਡਾ ਨਹੀਂ ਹੈ, 8-10 ਫੁੱਟ ਦਾ ਹੀ ਟੋਟਾ ਹੈ। ਅਗਰ ਇੱਥੇ ਥੈਲੇ ਲੱਗ ਜਾਣਗੇ ਤਾਂ ਅੱਗੇ ਪਾਣੀ ਆਣਾ ਬੰਦ ਹੋ ਜਾਏਗਾ, ਨਹੀਂ ਤਾਂ ਜਿੱਥੇ ਅਸੀਂ ਫਲੈਟਾਂ ਤੇ ਖੜੇ ਆ, ਇਹ ਕਿਸੇ ਵੀ ਟਾਈਮ ਗਿਰ ਸਕਦੇ ਆ। ਔਰ ਮੇਰੀ ਐਸਡੀਐਮ ਸਾਹਿਬ ਨੂੰ ਵੀ ਬੇਨਤੀ ਹੈ ਕਿ ਤੁਸੀਂ ਦੇਖੋ ਜੀ ਆ ਕੇ ਇੱਥੇ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ। ਤੁਹਾਡੀ ਜਾਣਕਾਰੀ 'ਚ ਮੈਂ ਨੀਚੇ ਵੀ ਤੁਹਾਨੂੰ ਦਿਖਾ ਦਿੰਦਾ ਕਿ ਵੀਡੀਓ 'ਚ ਕਿੰਨਾ ਕਿੰਨਾ ਪਾਣੀ ਆ ਗਿਆ ਫਲੈਟਾਂ 'ਚ। 7-7 ਫੁੱਟ ਪਾਣੀ ਆ ਗਿਆ ਜੀ ਗਰਾਊਂਡ ਫਲੋਰ ਤੇ ਫਲੈਟਾਂ ਵਿੱਚ। ਸੋ ਮੇਰੀ ਬੇਨਤੀ ਹੈ, ਇਹ ਨਾ ਹੋਵੇ ਕਿ ਇੱਥੇ ਕੋਈ ਮਿਸ ਹੈਪਨਿੰਗ ਹੋ ਜਾਵੇ। ਸੋ ਮੇਰੀ ਐਸਡੀਐਮ ਸਾਹਿਬ ਨੂੰ, ਪ੍ਰਧਾਨ ਸਾਹਿਬ ਨੂੰ ਔਰ ਈਓ ਸਾਹਿਬ ਨੂੰ ਬੇਨਤੀ ਹੈ ਕਿ ਇਹਤੇ ਗੌਰ ਕਰਿਆ ਜਾਵੇ। ਧੰਨਵਾਦ ਜੀ। ਵਾਰਡ ਨੰਬਰ 12, NijjarChowk, OmEnclave society.